ਇਸ ਵੇਲੇ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। BBMB ਦੇ ਫੈਸਲਿਆਂ ਦੀਆਂ ਜਿੱਥੇ ਕਾਪੀਆਂ ਤੱਕ ਪਾੜੀਆਂ ਜਾ ਚੁੱਕੀਆਂ ਨੇ, ਪੰਜਾਬ ਵਿਧਾਨ ਸਭਾ ਦੇ ਅੰਦਰ ਸਰਬਸੰਮਤੀ ਦੇ ਨਾਲ ਮਤੇ ਤੱਕ ਪੈ ਚੁੱਕੇ ਨੇ, ਇਸ ਦੇ ਬਾਵਜੂਦ ਅੱਧੀ ਰਾਤ ਨੂੰ ਕਿਹੜਾ ਐਕਸ਼ਨ ਹੋਣ ਜਾ ਰਿਹਾ ਸੀ BBMB ਦੇ ਵੱਲੋਂ, ਜਿਸ ਨੂੰ ਪੰਜਾਬ ਸਰਕਾਰ ਦੇ ਅਫਸਰਾਂ ਦੀ ਫੁਰਤੀ ਕਹਿ ਸਕਦੇ ਹਾਂ ਜਾਂ ਮੁਸਤੈਦੀ ਕਹਿ ਸਕਦੇ ਹਾਂ, ਜਾਣਕਾਰੀ ਮਿਲਦੀ ਹੈ ਤੇ ਉਸ ਤੋਂ ਬਾਅਦ ਇੱਕ ਨਾਲ ਦੇ ਨਾਲ ਚਿੱਠੀ ਲਿਖ ਦਿੱਤੀ ਜਾਂਦੀ ਹੈ। ਤੇ ਉਸ ਇੱਕ ਚਿੱਠੀ ਨੇ ਕਿਵੇਂ ਬੰਨ ਮਾਰ ਦਿੱਤਾ ਪਾਣੀਆਂ ਨੂੰ, ਜਿਹੜਾ ਕਿ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਪਾਣੀ ਛੱਡਿਆ ਜਾਣਾ ਸੀ। ਕਿਸ ਦੇ ਲਈ? ਹਰਿਆਣਾ ਸੂਬੇ ਦੇ ਲਈ। ਕਿਉਂਕਿ ਪੂਰੇ ਦਾ ਪੂਰਾ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਦੀਆਂ ਬਾਕੀ ਸਿਆਸੀ ਜਮਾਤਾਂ ਦੇ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਕਿਵੇਂ dam safety act ਆ ਜਿਹੜਾ 2021, ਉਸ ਦੇ ਚੱਲਦਿਆਂ ਜਾਂ ਫਿਰ ਹੋਰ ਤਾਕਤਾਂ ਨੂੰ ਵਰਤੋਂ ਕਰਦਿਆਂ ਹੋਇਆਂ ਜਿਹੜੀ ਕਿ ਕਮਜ਼ੋਰ ਹੋ ਚੁੱਕੀ ਹੈ ਪੰਜਾਬ ਦੀ ਦਾਅਵੇਦਾਰੀ, ਉਸ ਦਾ ਨਜਾਇਜ਼ ਫਾਇਦਾ ਚੁੱਕਿਆ ਜਾ ਰਿਹਾ ਹੈ। ਤੇ ਇਸ ਦੇ ਬਾਰੇ ਦੋਸ਼ ਇੱਕੋ ਧਿਰ ਵੱਲ ਲੱਗ ਰਿਹਾ ਹੈ, ਕਿਉਂਕਿ ਹਰਿਆਣਾ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਹੈ ਤੇ ਕੇਂਦਰ ਦੇ ਵਿੱਚ ਵੀ ਭਾਜਪਾ ਦੀ, ਰਾਜਸਥਾਨ ਦੇ ਵਿੱਚ ਵੀ ਭਾਜਪਾ ਦੀ ਸਰਕਾਰ। ਹਾਲਾਂਕਿ ਹਿਮਾਚਲ ਪ੍ਰਦੇਸ਼ ਨੇ ਇਸ ਦੇ ਉੱਤੇ ਹੋਰ ਹੀ ਟਿੱਪਣੀ ਕਰ ਦਿੱਤੀ ਕਿ ਪਾਣੀ ਤਾਂ ਜਿਹੜਾ ਹਿਮਾਚਲ ਦੇ ਵਿੱਚ ਦੀ ਹੋ ਕੇ ਗੁਜ਼ਰਦਾ ਹੈ, ਪਰ ਲੜੀ ਹਰਿਆਣਾ ਤੇ ਪੰਜਾਬ ਜਾਂਦਾ ਹੈ। ਇੱਕ ਪਾਸੇ ਉਹ ਗੱਲਾਂ ਨੇ। ਹੁਣ ਰਾਤ ਵਾਲਾ ਕਿਹੜਾ ਐਕਸ਼ਨ ਸੀ ਜਿਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਰੋਕਣ ਦੀ ਕੋਸ਼ਿਸ਼ ਕਾਮਯਾਬ ਵੀ ਕਾਫੀ ਹੱਦ ਤੱਕ ਹੋ ਗਈ? ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਨੇ ਇਸ ਬਾਰੇ ਆਪਣੇ ਅਫੀਸ਼ੀਅਲ ਪੇਜ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਹੈ। BBMB ਦੀ ਗੁਪਤ ਯੋਜਨਾ ਫੇਲ ਕਰ ਦਿੱਤੀ ਗਈ ਹੈ। ਉਹ ਲਿਖਦੇ ਨੇ ਕਿ ਪੰਜਾਬ ਸਰਕਾਰ ਨੇ ਲੰਘੀ ਰਾਤ BBMB ਵੱਲੋਂ ਚੁੱਪ ਚਪੀਤੇ ਭਾਖੜਾ ਡੈਮ ਤੋਂ ਪਾਣੀ ਛੱਡਣ ਦੀ ਯੋਜਨਾ ਫੇਲ ਕਰ ਦਿੱਤੀ। ਜਾਣਕਾਰੀ ਅਨੁਸਾਰ BBMB ਨੇ ਰਾਤ 11 ਵਜੇ ਡੈਮ ਤੇ ਹਰਿਆਣਾ ਦੇ ਤੈਨਾਤ ਸਟਾਫ ਤੇ ਪ੍ਰੈਸ਼ਰ ਬਣਾਉਣਾ ਸ਼ੁਰੂ ਕੀਤਾ ਸੀ ਤਾਂ ਜੋ ਹਰਿਆਣਾ ਲਈ ਵਾਧੂ ਪਾਣੀ ਛੱਡਿਆ ਜਾ ਸਕੇ। ਜਲ ਸਰੋਤ ਵਿਭਾਗ ਨੂੰ ਜਦੋਂ ਪਤਾ ਲੱਗਦਾ ਹੈ ਤੇ ਵਿਭਾਗ ਨੇ ਫੌਰੀ ਤੌਰ ਦੇ ਉੱਤੇ ਇੱਕ ਚਿੱਠੀ ਲਿਖ ਦਿੱਤੀ। ਉਸ ਤਾਰ 'ਚ ਸਰਕਾਰ ਨੇ BBMB ਨੂੰ ਕਿਹਾ ਕਿ ਭਾਖੜਾ ਨਹਿਰ ਦਾ ਕਈ ਜਗ੍ਹਾ ਤੋਂ ਕਿਨਾਰੇ ਟੁੱਟਣ ਦਾ ਖਤਰਾ ਬਣਿਆ ਹੋਇਆ ਹੈ, ਜਿਸ ਕਰਕੇ ਪੰਜਾਬ ਸਰਕਾਰ ਨੂੰ ਬਿਨਾਂ ਦੱਸੇ ਇਸ ਨਹਿਰ 'ਚ ਪਾਣੀ ਨਾ ਛੱਡਿਆ ਜਾਵੇ। ਅਗਰ ਕੋਈ ਅਜਿਹੀ ਕੋਸ਼ਿਸ਼ ਕੀਤੀ ਤਾਂ ਨਹਿਰ ਦੇ ਪਾਣੀ ਕਰਕੇ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਖਤਰਾ ਹੋ ਸਕਦਾ ਹੈ, ਜਿਸ ਦੀ ਜ਼ਿੰਮੇਵਾਰੀ BBMB ਦੀ ਹੋਵੇਗੀ। ਇਹ ਚਿੱਠੀ, ਇਹ ਤਾਰ ਮਿਲਦਿਆਂ ਹੀ, ਪੜ੍ਹਦਿਆਂ ਹੀ ਉਸ ਮਗਰੋਂ BBMB ਨੇ ਪਤਾ ਲੱਗਿਆ ਕਿ ਹੱਥ ਪਿਛਾਂ ਖਿੱਚ ਲਏ ਔਰ ਪੰਜਾਬ ਸਰਕਾਰ ਨੇ ਪਹਿਲਾਂ ਹੀ ਮੁਸਤੈਦੀ ਵਧਾਈ ਹੋਈ ਹੈ। ਹਾਲਾਂਕਿ ਜਿਵੇਂ ਪੰਜਾਬ ਪੁਲਿਸ ਦੀ ਉੱਥੇ ਤਾਇਨਾਤ ਕੀਤੀ ਹੋਈ ਹੈ ਵੱਡੀ ਗਿਣਤੀ 'ਚ ਫੋਰਸ, ਤੇ BBMB ਵੱਲੋਂ ਪਾਈ ਪਟੀਸ਼ਨ ਤੇ ਵੀ ਹਾਈ ਕੋਰਟ ਦੇ ਵਿੱਚ 3 ਵਜੇ ਸੁਣਵਾਈ ਹੋਣੀ ਹੈ। ਇੱਕ ਪਾਸੇ ਤਾਂ ਇਹ ਮਸਲਾ ਆਇਆ ਸਾਹਮਣੇ ਕਿ 11 ਕੁ ਵਜੇ ਦਾ ਸਮਾਂ ਸੀ, ਯਾਨੀ ਕਿ ਕਹਿ ਸਕਦੇ ਹਾਂ ਅੱਧੀ ਰਾਤ ਨੂੰ BBMB ਦੇ ਉੱਥੇ ਮੌਕੇ ਤੇ ਤੈਨਾਤ ਸਟਾਫ ਦੇ ਉੱਤੇ ਪ੍ਰੈਸ਼ਰ ਬਣਦਾ ਹੈ, ਹਰਿਆਣਾ ਦੇ ਲਈ ਵਾਧੂ ਪਾਣੀ ਛੱਡਣ ਜਾਣ ਦੀ ਯੋਜਨਾ ਬਣਾਈ ਜਾਂਦੀ ਹੈ, ਜਿਸ ਨੂੰ ਫੇਲ ਕਰ ਦਿੱਤਾ ਜਲ ਸਰੋਤ ਵਿਭਾਗ ਦੇ ਅਧਿਕਾਰੀਆਂ ਨੇ, ਉੱਥੇ ਤੈਨਾਤ ਮੁਲਾਜ਼ਮਾਂ ਨੇ, ਜਿਨ੍ਹਾਂ ਨੇ ਕਿਹਾ, ਚਿੱਠੀ ਕੱਢ ਦਿੱਤੀ ਦਫ਼ਤਰ ਦੇ ਵੱਲੋਂ ਕਿ ਜੇਕਰ ਤੁਸੀਂ ਪਾਣੀ ਛੱਡ ਦਿੱਤਾ ਚੁੱਪ ਚਪੀਤੇ ਤੇ ਕੱਲ ਨੂੰ ਕੋਈ ਨੁਕਸਾਨ ਹੋਇਆ ਤੇ ਉਹਦੇ ਲਈ ਜ਼ਿੰਮੇਵਾਰ ਫਿਰ BBMB ਹੋਵੇਗਾ, ਮੌਕੇ ਦੇ ਅਧਿਕਾਰੀ ਹੋਣਗੇ, ਕਿਉਂਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਜਿਹੜੀ ਆ ਉਹ ਖਤਰੇ ਵਿੱਚ ਪੈ ਸਕਦੀ ਹੈ, ਉਹਨਾਂ ਦੀਆਂ ਜਾਨਾਂ ਵੀ ਖਤਰੇ 'ਚ ਪੈ ਸਕਦੀਆਂ ਨੇ। ਇਸ ਤਰ੍ਹਾਂ ਦੀ ਚਿੱਠੀ ਮਿਲਦਿਆਂ ਹੀ, ਪੜ੍ਹਦਿਆਂ ਸਾਰ ਹੀ BBMB ਨੇ ਉਹ ਫੈਸਲਾ ਨਹੀਂ ਲਿਆ ਤੇ ਪਾਣੀ ਨਹੀਂ ਛੱਡਿਆ। ਇੱਕ ਤਰੀਕੇ ਨਾਲ ਇਹ ਰੋਕ ਲਾਈ ਗਈ ਹੈ। ਪਰ ਇਹ ਸਾਰੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਪਾਣੀ ਛੱਡਣ ਦੀ, ਪਾਣੀ ਰੋਕਣ ਦੀ ਇੱਕ ਤਰ੍ਹਾਂ ਦੀ, ਜਿਵੇਂ ਕਿ ਡਰਾਮਿਆਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ ਚੀਜ਼ਾਂ, ਜਿਵੇਂ ਨਾਟਕ ਘੜੇ ਜਾਂਦੇ ਨੇ, ਉਸ ਤਰ੍ਹਾਂ ਦੀਆਂ ਜਿਹੜੀਆਂ ਇਹ ਵਿਉਂਤਬੰਦੀਆਂ ਨਜ਼ਰ ਆ ਰਹੀਆਂ ਨੇ, ਪ੍ਰਤੀਬਿੰਬ ਨਜ਼ਰ ਆ ਰਹੇ ਨੇ। ਪਰ ਇਸ ਦਾ ਪਰਛਾਵਾਂ ਕੀ ਪੈਣਾ ਹੈ? ਕੀ ਇੱਕ ਦੂਜੇ ਦੇ ਉੱਤੇ ਖੇਡ ਇਸੇ ਤਰ੍ਹਾਂ ਖੇਡੀ ਜਾਏਗੀ ਜਾਂ ਪੱਕੇ ਤੌਰ ਤੇ ਕਾਨੂੰਨੀ ਹੱਲ ਕੀ ਹੋਏਗਾ? ਕਿਉਂਕਿ ਕਿਸਾਨ ਜਥੇਬੰਦੀਆਂ ਨੇ ਕਿਹਾ ਸੀ ਕਿ dam safety act 2021 ਜਦੋਂ ਹੋਂਦ ਵਿੱਚ ਆਇਆ ਤੇ ਉਦੋਂ ਕਿਸੇ ਵੀ ਪੰਜਾਬ ਸਰਕਾਰ ਦੀ ਜਾਂ ਪੰਜਾਬ ਦੀ ਸਿਆਸੀ ਜਮਾਤ ਨੇ ਜਿਹੜੀ ਆ ਉਹ ਹਰਕਤ ਨਹੀਂ ਵਿਖਾਈ ਜਿਵੇਂ ਵਿਖਾਉਣੀ ਚਾਹੀਦੀ ਸੀ, ਉਸ ਢੰਗ ਨਾਲ ਨਜਿੱਠਿਆ ਜਾਣਾ ਚਾਹੀਦਾ ਸੀ, ਬਕਾਇਦਾ ਬਰਾਬਰ ਇੱਕ ਕਾਨੂੰਨ ਆਉਣਾ ਚਾਹੀਦਾ ਸੀ ਜਿਹੜਾ ਕਿ ਉਸ dam safety act 2021 ਜਿਹੜਾ ਕਿ ਸੈਂਟਰ ਸਰਕਾਰ ਨੇ ਬਣਾਇਆ ਉਸ ਨੂੰ ਕਮਜ਼ੋਰ ਕਰਦਾ ਜਾਂ ਫਿਰ ਉਹ ਪੰਜਾਬ ਸੂਬੇ ਦੇ ਵਿੱਚ ਲਾਗੂ ਨਾ ਹੋਣ ਦਿੱਤਾ ਜਾਂਦਾ। ਪਰ ਹੁਣ ਸੈਂਟਰ ਦੇ ਹੱਥ ਸਿੱਧੇ ਸਿੱਧੇ ਕੰਟਰੋਲ 'ਚ ਜਾ ਰਹੀਆਂ ਨੇ ਚੀਜ਼ਾਂ, ਜਿਸ ਦੇ ਕਰਕੇ ਪੰਜਾਬ ਨੂੰ ਆਹ ਦਿਨ ਦੇਖਣੇ ਪੈ ਰਹੇ ਨੇ। ਹਾਲਾਂਕਿ ਇੱਥੇ ਵੀ ਦੱਸਣਾ ਬਣਦਾ ਹੈ ਕਿ ਪੰਜਾਬ BBMB ਦਾ ਕੋਈ ਵੀ ਫੈਸਲਾ ਨਹੀਂ ਮੰਨੇਗਾ, ਸਦਨ 'ਚ ਬਕਾਇਦਾ ਮਤਾ ਪੈ ਚੁੱਕਾ ਹੈ। ਪੰਜਾਬ ਤੇ ਹਰਿਆਣਾ 'ਚ ਚੱਲ ਰਹੇ ਪਾਣੀਆਂ ਦੇ ਇਸ ਰੇੜਕੇ ਵਿੱਚ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ 'ਚ ਸਰਬਸੰਮਤੀ ਦੇ ਨਾਲ ਇਹ ਮਤਾ ਵੀ ਪਾਇਆ ਗਿਆ ਕਿ ਪੰਜਾਬ ਨਦੀ ਜਲ ਬਟਵਾਰੇ ਸੰਬੰਧੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੋਈ ਵੀ ਫੈਸਲਾ ਨਹੀਂ ਮੰਨੇਗਾ। ਕੇਂਦਰ ਸਰਕਾਰ ਤੇ ਸੂਬਿਆਂ ਦੇ ਅਧਿਕਾਰਾਂ ਦਾ ਕਬਜ਼ਾ ਕਰਨ ਦਾ ਦੋਸ਼ ਲਗਾਉਂਦੇ ਹੋਏ ਮੁੱਖ ਮੰਤਰੀ ਨੇ ਇੱਥੋਂ ਤੱਕ ਵੀ ਕਿਹਾ ਕਿ ਕੇਂਦਰ ਸਰਕਾਰ ਨੇ ਦੇ dam safety act 2021 ਖਿਲਾਫ ਛੇਤੀ ਹੀ ਸੂਬੇ ਦਾ ਆਪਣਾ ਐਕਟ ਲਿਆਂਦਾ ਜਾਵੇਗਾ। ਹਾਲਾਂਕਿ ਇਸ ਗੱਲ ਦਾ ਖਦਸ਼ਾ ਹੈ ਕਿ ਕੀ ਕੇਂਦਰ ਸਰਕਾਰ ਦਾ ਐਕਟ ਖਿਲਾਫ ਸੂਬਾ ਸਰਕਾਰ ਆਪਣਾ ਐਕਟ ਲਿਆ ਸਕਦੀ ਹੈ? ਜੇਕਰ ਸਰਕਾਰ ਇਸ ਤਰ੍ਹਾਂ ਕਰਦੀ ਹੈ ਤਾਂ ਕੀ ਉਹ ਕਾਨੂੰਨ ਮੁਤਾਬਕ ਲਾਗੂ ਹੋ ਵੀ ਸਕੇਗਾ ਕਿ ਨਹੀਂ? ਹਰਿਆਣਾ ਨੂੰ 4500 ਕਿਊਸਕ ਵਾਧੂ ਪਾਣੀ ਦੇਣ ਦੇ BBMB ਦੇ ਫੈਸਲੇ ਖਿਲਾਫ ਜਲ ਵਸੀਲੇ ਮੰਤਰੀ ਬਰਿੰਦਰ ਕੁਮਾਰ ਗੋਇਲ ਵੱਲੋਂ ਪੇਸ਼ ਮਤੇ 'ਚ ਤੇ ਬਹਿਸ 'ਚ ਹਿੱਸਾ ਲੈਂਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਨੂੰ ਭੰਗ ਕਰਕੇ BBMB ਨੂੰ ਚਿੱਟਾ ਹਾਥੀ ਦੱਸਿਆ ਤੇ ਇਸ ਨੂੰ ਭੰਗ ਕਰਕੇ ਇਸ ਦੇ ਪੁਨਰਗਠਨ ਦਾ ਵਿਚਾਰ ਰੱਖਿਆ। ਉਹਨਾਂ ਕਿਹਾ ਕਿ BBMB ਵੱਲੋਂ ਉਸ ਸੂਬੇ ਵਿਰੁੱਧ ਵੋਟ ਆਧਾਰਿਤ ਫੈਸਲਾ ਲੈਣਾ ਬਿਲਕੁਲ ਗੈਰ ਵਾਜਬ ਹੈ, ਜਿਸ ਦੀ ਬੋਰਡ ਨੂੰ ਚਲਾਉਣ 'ਚ 60% ਹਿੱਸੇਦਾਰੀ ਅਤੇ ਜਿਸ ਦੀ ਜ਼ਮੀਨ ਤੇ ਬਣਿਆ। ਉਹਨਾਂ ਪੰਜਾਬ ਦਾ ਵੋਟ ਫੀਸਦੀ ਵਧਾਉਣ ਦੀ ਵੀ ਮੰਗ ਕੀਤੀ ਹੈ। ਇੱਕ ਪਾਸੇ ਮਤੇ ਦੇ ਵਿੱਚ ਜਾਂ ਵਿਧਾਨ ਸਭਾ ਦੇ ਅੰਦਰ ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ, ਹਾਲਾਂਕਿ dam safety act 2021 ਭਾਰਤ ਸਰਕਾਰ ਵੱਲੋਂ ਲਿਆਂਦਾ ਗਿਆ ਇੱਕ ਅਹਿਮ ਕਾਨੂੰਨ ਹੈ ਜਿਹੜਾ ਦੇਸ਼ 'ਚ ਪੁਰਾਣੇ ਤੇ ਨਵੇਂ ਡੈਮਾਂ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਬਣਾਇਆ ਗਿਆ। ਇਹ ਐਕਟ 13 ਦਸੰਬਰ 2021 ਨੂੰ ਲਾਗੂ ਵੀ ਹੋ ਗਿਆ ਸੀ। ਮੁੱਖ ਉਦੇਸ਼ ਇਸ ਦੇ ਕੀ ਮੰਨੇ ਗਏ ਨੇ ਕਿ ਡੈਮਾਂ ਦੀ ਹਰ ਪੱਖ ਤੋਂ ਸੁਰੱਖਿਆ ਯਕੀਨੀ ਸਰਕਾਰ ਬਣਾਏਗੀ, ਉਹ ਵੀ ਕੇਂਦਰ ਦੇ ਹੱਥ 'ਚ ਕੰਟਰੋਲ, ਸੰਚਾਲਨ, ਜਾਂਚ, ਮੁਰੰਮਤ ਤੇ ਨਿਗਰਾਨੀ ਦੀ ਨੀਤੀ ਲਾਗੂ ਕਰਨਾ, ਬੰਨ ਟੁੱਟਣ ਜਾਂ ਕਿਸੇ ਵੀ ਆਫਤ ਤੋਂ ਲੋਕਾਂ ਨੂੰ ਸੁਰੱਖਿਆ ਪ੍ਰਦਾਨ ਕਰਨੀ। ਹਾਲਾਂਕਿ ਸੂਬਿਆਂ ਦਾ ਅਧਿਕਾਰ ਸਿੱਧਾ ਸਿੱਧਾ ਡੈਮਾਂ ਤੇ ਮੰਨਿਆ ਜਾਂਦਾ ਹੈ, ਪਰ ਇਸ ਐਕਟ ਦੇ ਆਉਣ ਨਾਲ 5200 ਤੋਂ ਵੱਧ ਦੇਸ਼ ਭਰ ਦੇ ਜਿਹੜੇ ਡੈਮ ਨੇ, ਜਿਨ੍ਹਾਂ ਤੇ ਸਿੱਧਾ ਕੰਟਰੋਲ ਸੈਂਟਰ ਦਾ ਹੋ ਗਿਆ। ਹੁਣ ਮਨਮਰਜ਼ੀ ਸੈਂਟਰ ਦੀ ਚੱਲਦੀ ਹੈ, ਜਿਸ ਕਰਕੇ ਰੇੜਕਾ ਇੱਥੋਂ ਤੱਕ ਪੁੱਜਿਆ ਹੋਇਆ। ਹਾਲਾਂਕਿ ਹਾਈ ਕੋਰਟ ਦੇ ਵਿੱਚ ਪਾਣੀ ਦਾ ਮੁੱਦਾ ਪਹੁੰਚ ਚੁੱਕਾ ਹੈ, ਕਿਉਂਕਿ BBMB ਦੇ ਵੱਲੋਂ ਪਟੀਸ਼ਨ ਪਾਈ ਗਈ ਹੈ, ਸੁਣਵਾਈ ਵੀ ਹੋਣੀ ਹੈ ਤੇ ਡੈਮ ਤੋਂ ਤੁਰੰਤ ਪੰਜਾਬ ਪੁਲਿਸ ਨੂੰ ਹਟਾਉਣ ਦੀ ਪਟੀਸ਼ਨ ਪਾਈ ਗਈ ਹੈ। ਦੇਖਦੇ ਹਾਂ ਕਿ ਹਾਈ ਕੋਰਟ ਇਸ ਮਾਮਲੇ 'ਚ ਕੀ ਟਿੱਪਣੀ ਕਰਦੀ ਹੈ। ਹੁਣ ਇਹ ਨਾ ਸਿਰਫ ਪ੍ਰਸ਼ਾਸਨਿਕ ਅਰਾਜਕਤਾ ਨੂੰ ਜਨਮ ਦੇਵੇਗਾ, ਬਲਕਿ ਕਾਨੂੰਨ ਵਿਵਸਥਾ ਦੀ ਗੰਭੀਰ ਸਥਿਤੀ ਨੂੰ ਵੀ ਪੈਦਾ ਕਰ ਦੇਵੇਗਾ। ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। ਹੁਣ ਕੰਟਰੋਲ ਰੂਮ ਦੇ ਵਿੱਚ ਜਿਹੜੇ ਵਾਟਰ ਰੈਗੂਲੇਸ਼ਨ ਦੇ ਅਹਿਮ ਕੇਂਦਰ ਨੇ ਤੇ ਤਾਕਤ ਨਾਲ ਕੰਟਰੋਲ ਸਥਾਪਿਤ ਕਰਨ ਲਈ ਪੁਲਿਸ ਤੈਨਾਤ ਕੀਤੀ ਗਈ ਹੈ, BBMB ਦਾ ਕਹਿਣਾ ਹੈ। ਹੁਣ ਦੇਖਦੇ ਹਾਂ ਅੱਜ ਦੀ ਸੁਣਵਾਈ ਵਿੱਚ ਕੀ ਹੁੰਦਾ ਹੈ, ਪਰ ਜਿਹੜੀ ਰਾਤ ਨੂੰ ਹਰਕਤ ਹੋਈ ਇੱਕ, ਉਸ ਨੂੰ ਰੋਕਣ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦਾ ਜਲ ਸਰੋਤ ਮਹਿਕਮਾ ਕਾਮਯਾਬ ਜ਼ਰੂਰ ਹੋਇਆ ਕਿ ਜਿਹੜਾ ਪਾਣੀ ਵਾਧੂ ਛੱਡਿਆ ਜਾਣਾ ਸੀ, ਇੱਕ ਚਿੱਠੀ ਲਿਖੀ ਗਈ, ਚਿੱਠੀ ਨੂੰ ਪੜ੍ਹਦੇ ਸਾਰ ਹੀ BBMB ਨੇ ਉਹ ਫੈਸਲਾ ਵਾਪਸ ਲੈ ਲਿਆ। ਇਸ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਫਿਲਹਾਲ ਜਦ ਤੱਕ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।